ਬਾਈ ਸਹੀ ਗੱਲਾਂ ਸਵਾਲ ਆ ਗਿਆ ਬਾਈ ਓਕੇ ਕਰਦੇ ਬੰਦ ਬਾਈ ਹਾਂਜੀ ਕਿਸਾਨ ਵੀਰੋ ਸਵਾਗਤ ਹੈ ਤੁਹਾਡਾ ਸਫਾਇਦਰੀ ਫਾਰਮਿੰਗ ਦੇ ਵਿੱਚ ਦੋਸਤੋ ਅੱਜ ਦੀ ਵੀਡੀਓ ਕਵਰ ਕਰ ਰਹੇ ਆ ਆਪਾਂ ਵਿੜਿੰਗ ਪਿੰਡ ਦੇ ਵਿੱਚੋਂ ਕਵਰ ਕਰ ਰਹੇ ਆ ਬਾਈ ਕੋਲੇ ਨਾ ਇੱਕ ਟਰੈਕਟਰ ਵਿਕਾਊ ਆ ਦੋਸਤੋ ਜੇ ਸਾਫ਼ ਦੀ ਗੱਲ ਕਰ ਲਈਏ ਨਾ ਦੋਸਤੋ ਇੰਨਾ ਕ ਸਾਫ਼ ਆ ਵੀ ਕਿਤੇ ਬਾਈਆਂ ਦਾ ਤੁਹਾਨੂੰ ਦਾਗ ਹੀ ਨਹੀਂ ਮਿਲਣਾ ਵੀ ਇੰਨਾ ਕ ਸਾਫ਼ ਸੁਥਰਾ ਨਾ ਕਿਤੇ ਚਾਬੀ ਲੱਗੀ ਆ ਜਿਵੇਂ ਅਰੀਜਨਲ ਟਰੈਕਟਰ ਹੈਗਾ ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ ਤੇ ਜਿੰਨਾ ਵੀ ਰਾਣੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਰੀ ਫਾਰਮ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ ਤੇ ਬਾਈ ਦੀ ਮਜਬੂਰੀ ਇਹੀ ਆ ਵੀ ਬਾਈਆਂ ਦਾ ਟਰੈਕਟਰ ਹੋ ਗਏ ਦੋ ਹੁਣ ਆਪਾਂ ਲਿਆਂਦਾ ਇੱਕ ਆਹਾਂ ਟਰੈਕਟਰ 4x4 ਤੇ ਇਸੇ ਕਰਕੇ ਇਹ ਆਪਾਂ ਸੇਲ ਕਰ ਦੇਣਾ ਜਾਣਕਾਰੀ ਬਾਈ ਤੋਂ ਲੈ ਦੇਨੇ ਆ ਤੁਹਾਨੂੰ ਆਓ ਬਾਈ ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ ਉਹ ਠੀਕ ਠਾਕ ਬਾਈ ਬਹੁਤ ਵਧੀਆ ਬਾਈ ਜੀ ਠੀਕ ਆ ਇੱਕ ਵਾਰੀ ਆਪਣਾ ਨਾਮ ਦੱਸੀ ਬਾਈ ਬਾਈ ਨਾਮ ਮੇਰਾ ਹਰਮੰਦਰ ਪਿੰਡ ਮੇਰਾ ਵੜਿੰਗੋ ਜੀ ਠੀਕ ਆ ਤੇ ਬਾਈ ਜੀ ਇਹ ਟਰੈਕਟਰ ਆ ਜਿਹੜਾ ਵੇਚਣਾ ਇਹ ਕਿਹੜਾ ਮਾਡਲ ਆ ਇਹ ਬਾਈ 20 ਮਾਡਲ ਟਰੈਕਟਰ ਆਪਣਾ ਠੀਕ ਆ 20 ਮਾਡਲ ਆਪਣੇ ਕੋਲ ਹੀ ਚੱਲਿਆ ਬਾਈ ਬਾਈ ਆਪਣੇ ਕੋਲੇ ਆਪਾਂ 100 ਤੇ 5-7 ਘੰਟੇ ਚੱਲਿਆ ਲਿਆਂਦਾ ਸੀ ਠੀਕ ਆ ਤੇ ਮਤਲਬ ਚੰਗਾ ਟ੍ਰੇਡ ਠੀਕ ਆ ਨੰਬਰ 50 50 ਬਾਈ ਪੀ ਵੀ 88 ਨੰਬਰ ਆ ਠੀਕ ਆ ਪੀ ਵੀ 88 ਨੰਬਰ ਆ ਠੀਕ ਆ ਤੇ ਨਾਂ ਆਪਣੇ ਆ ਜਾਂ ਹਜੇ ਉਹਨਾਂ ਦੀ ਨਾਂ ਐ ਫਰਸਟ ਓਨਰ ਏ ਠੀਕ ਆ ਉਹ ਕਾਗਜ਼ ਪੱਤਰ ਆਪਣੇ ਕੋਲ ਓਕੇ ਆ ਠੀਕ ਆ ਠੀਕ ਆ ਤੇ ਬਾਈ ਓਕੇ ਇੰਜਨ ਉਹਨਾਂ ਜਨਾਂ ਨੂੰ ਬਾਈ ਇੰਜਨ ਓਕੇ ਨਹੀਂਗਾ ਜੀ ਟਰੈਕਟਰ ਨੂੰ ਅੱਜ ਦਿਕਰ ਚਾਬੀ ਨਹੀਂ ਲੱਗੇਗੀ ਠੀਕ ਆ 1700 ਘੰਟਾ ਚੱਲ ਚੁੱਕਿਆ ਠੀਕ ਆ ਜਾਣੀ ਗਾਰੰਟੀ ਵਾਲੇ ਪਾਸ ਉਹ ਕਹੀਏ ਤਾਂ ਵਾਹ ਕੇ ਲ ਜਾ ਸਕਦਾ ਜੀ ਵਾਹ ਕੇ ਜੋ ਜਿਹਦਾ ਮਾਣਾ ਇਹਨੂੰ ਜੋ ਵੀ ਜਿਵੇਂ ਬੋਣਾ ਵਾ ਕੇ ਲ ਜਾ ਸਕਦਾ ਇਹਨੂੰ ਫੁੱਲ ਗਾਰੰਟੀ ਹੈ ਵੀ ਆਪਦੀ ਅਗਲਾ ਫੁੱਲ ਤਸੱਲੀ ਕਰ ਲੇ ਬਾਈ ਇੱਥੋਂ ਦਾ ਗਾਰੰਟੀ ਆਪਣੀ ਵੀ ਇਹਦਾ ਲਿਫਟ ਦਾ ਜਿਹੜਾ ਉਹ ਰੇਟ ਮੇਰਾ ਨਵਾਂ ਖੜਾ ਠੀਕ ਆ ਉਹਨੂੰ ਚੈੱਕ ਕਰ ਲਿਓ ਇਹਨੂੰ ਚੈੱਕ ਕਰ ਲਿਓ ਇਹਦਾ 21 ਨਿਕਲੋ 19 ਨਹੀਂ ਹੋਊਗਾ ਜਦੋਂ ਕਿਉਂਕਿ ਅੱਜ ਤੇ ਨਾ ਟਰਾਲੀ ਮੰਗਵੀਂ ਦਿੱਤੀ ਹੈ ਕਿਸੇ ਨੂੰ ਨਾ ਕਿਸੇ ਦੀ ਲਿਆ ਕੇ ਲਾਈ ਆ ਠੀਕ ਆ ਵੀ ਜਾਨੀ ਕਿ ਆਪਾਂ ਇਹਦੇ ਮਗਰ ਟਰਾਲੀ ਉਪਰੀ ਪਾਈ ਨਹੀਂ ਹਾਂਲੇ ਦੂਜੀ ਗੱਲ ਹਾਂ ਲੋਕ 300 ਘੰਟੇ ਤੇ ਸਰਵਿਸ ਕਰ ਚੰਗਾ ਦਿਲ ਪਾ ਕੇ ਆਪਦਾ ਪੂਰਾ ਜੰਸ ਚੋ ਲਿਆ ਕੇ ਉਹਨਾਂ ਦਾ ਕਾਰਡ ਬੱਚੀ ਰੱਖਣ ਦਾ ਤਾਂ ਫੇਰ ਹੀ ਸੁਆਦ ਆ ਜੇ ਉਹਦੀ ਕੇਅਰ ਵੀ ਕਰੀਏ ਵਾਕਿਆ ਹੀ ਦੋਸਤੋ ਤੁਹਾਨੂੰ ਵਿਖਾਉਣੇ ਆ ਚਮਕਾ ਪਿਆ ਮਾਰਦਾ ਇਹ ਗੱਲ ਨਹੀਂ ਵੀ ਜੇ ਅੱਜ ਘਰੇ ਖੜਾ ਹੋਊਗਾ ਟਰੈਕਟਰ ਅੱਜ ਬਾਈ ਝੋਨਾ ਵੱਢੀ ਜਾਂਦਾ ਸੀ ਫੀਲਡ ਦੇ ਵਿੱਚ ਆਪਣਾ ਅੱਜ ਵੀਡੀਓ ਕੋਲ ਨਾ ਮਖਰੀਏ ਤੁਸੀਂ ਤਾਂ ਚਲੋ ਵਿੱਚ ਕਿਸੇ ਦੀ ਵੀਡੀਓ ਕਰਨਾ ਮੈਂ ਤਾਂ ਵੀਡੀਓ ਕੋਈ ਆ ਵੀ ਆਪਾਂ ਨੂੰ ਪਤਾ ਲੱਗੇ ਵੀ ਫੀਲਡ 'ਚ ਖੜਾ ਟਰੈਕਟਰ ਵੀ ਪੂਣੀ ਜਾਣੀਗਾ ਆਪਣਾ ਉਤੋਂ ਵੀ ਲਿਬੜਾ ਕੇ ਠੀਕ ਆ ਵਾਕਿਆ ਹੀ ਸਹੀ ਗੱਲ ਆ ਜਿੱਥੇ ਹੁਣ ਜੇ ਆਪਾਂ ਕਰ ਗੱਲ ਕਰੀਏ ਨਾ ਅੰਦਰ ਦਾ ਪੱਖਾ ਲੱ ਵੀ ਕੋ ਲੀੜਾ ਮਾਰਿਆ ਹੋਊ ਵਾਕਈ ਦੋਸਤੋ ਸਬੂਤ ਇਹਨਾਂ ਚੀਜ਼ਾਂ ਹੁੰਦਾ ਕਿ ਉਤੋਂ ਚਮਕ ਵੇਖੋ ਟਰੈਕਟਰ ਆ ਮਾਰਦਾ ਜਿਵੇਂ ਅੱਜ ਹੀ ਕਢਾ ਕੇ ਲਿਆਂਦਾ ਹੁੰਦਾ ਇਹ 20 ਮਾਡਲ ਆ ਬਈ 20 ਮਾਡਲ ਆ ਬਈ ਨਾਲ ਦੇ ਟਾਇਰ ਆ ਅਸੀਂ ਤੋਂ 85 ਪੈਸੇ ਟਾਇਰ ਦੇ 80 85 ਐਮ ਆਰ ਐਫ ਦੇ ਟਾਇਰ ਆ ਠੀਕ ਆ ਲੋ ਬਈ ਐਮ ਐਮ ਆਰ ਐਫ ਦੇ ਟਾਇਰ ਆ ਚੈੱਕ ਕਰ ਲਓ ਇਹ ਅਸੀਂ 85 ਪੈਸੇ ਟਾਇਰ ਹੈਗੇ ਆ ਰਿਮਾ ਰੂਮਾ ਦੀ ਕੁਆਲਿਟੀ ਚੈੱਕ ਕਰੋ ਜਿੱਤ ਕੇ ਤੋਂ ਨਹੀਂ ਦੋਸਤੋ ਪੇਂਟ ਨੂੰ ਇਹ ਗੱਲ ਕਰੀਏ ਕਲਮ ਲੱਗੀ ਹੋਊਗੀ ਜਾਂ ਲਿਆ ਹੋਊਗਾ ਬਾਈ ਜੱਟ ਸੌਦਾ ਟਰੈਡ ਆ ਕੋਈ ਰੰਗ ਲੱਗਿਆ ਨੂੰ ਸਾਫ ਕਰ ਦਵੇ ਆਪਾਂ ਮੁਫਤੀ ਦਵਾਂਗੇ ਅਗਲੇ ਠੀਕ ਆ ਸਾਰਾ ਕੁਛ ਇਹਦਾ ਜੈਨੂ ਨੇ ਕੱਲੇ ਮਗਰ ਲਈ ਵੇਟ ਲਾਉਣੇ ਆ ਬਾਈ ਆਪਾਂ ਮਗਰ ਲਈ ਡੈਰਾਂ ਦੇ ਇਹ ਵੇਟ ਨਹੀਂ ਦੇਣੇ ਯਾਨੀ ਕਿ ਵੇਟ ਆਪਾਂ ਲਾਉਣੇ ਆ ਛਤਰੀ ਹੁੱਡ ਲਾਈਟਾਂ ਸਭ ਕੁਝ ਨਾਲ ਦੇਣਾ ਵੀ ਆਪਾਂ ਸ਼ੌਂਕ ਦਾ ਰੱਖਿਆ ਸ਼ੌਂਕ ਨਹੀਂ ਦੇਣਾ ਆਪਾਂ ਠੀਕ ਆ ਲਓ ਵੀ ਜਿਹੜੇ ਵੀਰ ਪੂਰੇ ਸ਼ੌਂਕ ਰੱਖਦੇ ਆ ਨਾ ਵੀ ਹੁੱਡ ਹੱਡ ਲਵਾਉਣ ਦਾ ਤੇ ਡੈਕ ਲਵਾਉਣ ਦਾ ਤੁਹਾਨੂੰ ਲੱਗਿਆ ਲਗਾਇ ਹੀ ਮਿਲ ਜਾਣਾ ਅੱਜ ਬਾਈ ਕੋਲੇ ਵਾਗੇ ਲੈ ਜਾਓ ਇਹ ਫੁੱਲ ਗਰੰਟੀ ਵਾਲਾ ਟਰੈਕਟਰ ਆ ਟਾਇਰਾਂ ਦੀ ਗੱਲ ਕਰੀਏ ਦੋਸਤੋ ਅਗਲੇ ਵੀ ਤੁਹਾਨੂੰ ਨਿਗ੍ਹਾ ਮਰਾ ਦਿੰਨੇ ਆ ਐਮ ਆਰ ਐਫ ਦੇ ਟਾਇਰ ਆ ਵੇਖ ਸਕਦੇ ਆ ਤੇ ਅਗਲੇ ਰਿੰਮਾਂ ਦੀ ਗੱਲ ਕਰੀਏ ਤਾਂ ਬਿਲਕੁਲ ਕਿਤੇ ਤੁਹਾਨੂੰ ਐ ਨਹੀਂ ਹੋਊਗਾ ਵੀ ਕਲਮ ਲੱਗੀ ਹੋਊ ਤੇ ਕਿਤੇ ਲੀਕਿੰਗ ਸ਼ੀਕ ਨਹੀਂ ਦੇ ਸਕਦੇ ਆ ਸਾਰਾ ਤੁਹਾਨੂੰ ਨਿਗ੍ਹਾ ਮਰਾਉਣੇ ਆ ਇੱਕ ਵਾਰੀ ਇੱਥੇ ਆਮ ਨਾਲ ਘਾਸੇ ਪੈ ਜਾਂਦੇ ਹੁੰਦੇ ਆ ਤੁਹਾਨੂੰ ਇਹ ਲੱਗੂਗਾ ਵੀ ਕਿਤੇ ਜਮਾ ਰੰਗ ਹੀ ਨਹੀਂ ਲਿਆ ਦੋਵੇਂ ਪਾਸਿਆਂ ਤੋਂ ਜੱਜਮੈਂਟ ਲਾਓ ਰੇਸ ਦੇ ਉੱਤੇ ਵੇਖ ਲੋ ਵੀ ਆਮਰ ਅਗਲਾ ਰੇਸ ਤਾਂ ਹਰੇਕ ਹੀ ਬੰਦਾ ਕਰਦਾ ਬ੍ਰੇਕ ਵੀ ਲਾਉਂਦਾ ਇਹ ਗੱਲ ਨਹੀਂ ਬਾਈਆਂ ਦਾ ਮੈਟ ਲੱਗੇ ਸੀ ਸਾਰੇ ਤੇ ਹੁਣ ਹੀ ਲਾਏ ਹੈ ਮਗਰਲੇ ਪਾਸੇ ਵੀ ਤੁਹਾਨੂੰ ਦਿਖਾਉਣੇ ਆ ਦੇਫਾ ਦੇ ਬੰਦ ਕੋਲ ਸਾਫ ਸੁਥਰਾ ਦੋਸਤੋ ਜਿਹੜੇ ਵੀਰ 855 ਟਰੈਕਟਰ ਲੈਣ ਦੀ ਸੋਚ ਰਹੇ ਹਨ ਬਾਈ ਦਾ ਨੰਬਰ ਤੁਹਾਨੂੰ ਪੁੱਛ ਦਿੰਨੇ ਆ ਬਾਈ ਨੰਬਰ ਦੇਈਏ ਕਰੀ ਆਪਣਾ ਨੰਬਰ ਬਾਈ ਆਪਣਾ 99150 00661 ਠੀਕ ਆ 99150 00661 ਠੀਕ ਆ ਤੇ ਬਾਈ ਇਹਦਾ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰਾਂਗੇ ਰੇਟ ਬਾਈ ਆਪਾਂ ਫੋਨ ਤੇ ਗੱਲ ਕਰ ਜੀਏ ਰੇਟ ਫੋਨ ਤੇ ਕਰਾਂਗੇ ਠੀਕ ਆ ਲਓ ਵੀ ਰੇਟ ਫੋਨ ਤੇ ਹੋ ਜਾਣਾ ਬਾਈਆਂ ਦਾ ਫੁੱਲ ਗਰੰਟੀ ਵਾਲਾ ਤੁਸੀਂ ਵਾਹ ਕੇ ਲੈ ਜਾਓ ਜੇ ਤੇ ਪਰ ਉਪਰੀ ਟਰਾਲੀ ਵੀ ਨਹੀਂ ਆਪਾਂ ਪਾਈ ਕਿਉਂਕਿ ਜਿਹੜੇ ਵੀ ਜਿੰਨੇ ਦੋਸਤੋਂ ਤਸੱਲੀ ਕਰਨੀਆਂ ਤੁਸੀਂ ਆਪਦੀ ਵਾਹ ਲਿਓ ਜੇ ਤਸੱਲੀ ਕਰ ਲਿਓ ਜੇ ਤੇਲ ਦੀ ਗੱਲ ਕਰਦੇ ਆ ਬਾਈਆਂ ਦਾ ਨਵੇਂ ਦਾ ਵੀ ਨਿਊਜ ਆ ਹੋਣਾ ਜੇ ਆਪਾਂ ਇਹ ਚ ਪੁਵਾਈ ਦਾ ਸਵਾਦ ਫੇਰੀ ਆ ਚੀਜ਼ ਰੱਖਣ ਦਾ ਜੇ ਸ਼ੌਂਕ ਨਾਲ ਰੱਖੀ ਆ ਤਾਂ ਸ਼ੌਂਕ ਵੀ ਦੋਸਤੋ ਉਹਨਾਂ ਚੀਜ਼ਾਂ ਨਾਲ ਹੀ ਪੂਰਾ ਹੁੰਦਾ ਵੀ ਉੱਤੇ ਖਰਚਾ ਵੀ ਕਰੀਏ ਸਾਰੀ ਚੀਜ਼ ਤੁਸੀਂ ਇੱਥੇ ਆ ਕੇ ਤਸੱਲੀ ਕਰਕੇ ਖਰੀਦ ਲੈਣੀ ਆ ਨੰਬਰ 22 ਦਾ ਸਕਰੀਨ ਤੇ ਚੱਲਦਾ ਰਹਿਣਾ ਪਿੰਡ ਵਿੜੰਗਾ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ ਪੈਂਦਾ ਤੇ ਤਹਿਸੀਲ ਵੀ ਮੁਕਤਸਰ ਸਾਹਿਬ ਹੀ ਆ ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਐਡ ਕਰਵਾਉਣੀ ਹੋਵੇ ਕੋਈ ਜੇ ਗੱਲ ਕਰੀਏ ਮਸ਼ੀਨਰੀ ਦੀ ਜਾਂ ਕੋਈ ਪਸ਼ੂ ਦੀ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਆ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚਲੋ ਆ ਤੇ ਮਿਲਦੇ ਆਂ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ ਧੰਨਵਾਦ ਦੋਸਤੋ ਲੋ ਬਈ ਤੁਹਾਨੂੰ ਸਟਾਰਟ ਕਰਕੇ ਵੀ ਇੱਕ ਕਰੀ ਮਾੜਾ ਇਹ ਬਸਾ ਦਿੰਨੇ ਆਂ ਓਕੇ ਆ ਬਈ ਸਹੀ ਗੱਲਾ ਸੁਆਦ ਆ ਗਿਆ ਬਈ ਓਕੇ ਕਰਦੇ ਬੰਦ ਬਈ ਪੂਰਾ ਜੀ ਪਾਫ ਨਹੀਂ ਵਿਖਾਉਂਦਾ ਦੋਸਤੋ ਇੱਥੇ ਆਓਗੇ ਤਾਂ ਤੁਹਾਡੇ ਜ਼ਰੂਰ ਟਰੈਕਟਰ ਪਸੰਦ ਆਊਗਾ ਬਿਲਕੁਲ ਅਰੀਜਨਲ ਟਰੈਕਟਰ ਆ ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ